Very good changes, ਬਹੁਤ ਫਰਕ ਪੈ ਗਿਆ ਹੈ। ਦਸ ਪਰਸੈਂਟ ਦਾ ਡਾਇਰੈਕਟ ਫਰਕ ਪੈ ਗਿਆ ਹੈ। ਕੁਝ ਕੰਪਨੀਜ਼ ਨੇ ਰੱਖ ਲਿਆ ਹੈ, ਬਟ ਮੋਸਟਲੀ ਜਨਰਲੀ ਸਾਰਿਆਂ ਨੂੰ ਦਸ ਪਰਸੈਂਟ ਦਾ ਫਰਕ ਪੈ ਗਿਆ ਸਿੱਧਾ। ਉਨੱਤੀ ਹਜ਼ਾਰ ਦਾ, ਅਠੱਤੀ ਹਜ਼ਾਰ ਪੰਜ ਸੌ ਦਾ ਏਸੀ ਹੁੰਦਾ ਸੀ, ਉਹ ਪੈਂਤੀ ਹਜ਼ਾਰ ਦਾ ਹੋ ਗਿਆ ਹੈ ਸਿੱਧਾ। It is a big discount for anyone, cards ਤੋਂ ਇਲਾਵਾ, ਹਰ ਚੀਜ਼ ਤੋਂ ਇਲਾਵਾ। Good changes. A C and L E D ਜਿਹੜੀ ਇੱਕ ਪ੍ਰੀਮੀਅਮ ਆਈਟਮ ਆਪਾਂ ਕੰਸੀਡਰ ਕਰਦੇ ਸੀ, ਉਹਨੂੰ ਲਗਜ਼ਰੀ ਆਈਟਮ ਕੰਸੀਡਰ ਕਰਦੇ ਸੀ, ਉਹਨੂੰ ਹੁਣ ਨਾਰਮਲ ਸਲੈਬ ਤੇ ਲਿਆਏ ਅਠਾਰਾਂ ਪਰਸੈਂਟ।
ਹਾਂਜੀ।
ਇਹ ਦੋ ਚੀਜ਼ ਜੋ ਜਿਹੜੀ ਸਭ ਤੋਂ ਜ਼ਿਆਦਾ ਸੇਲ ਸੀ, ਉਹਨਾਂ ਨੂੰ ਉਹ ਲਿਆਏ ਅਠਾਰਾਂ ਪਰਸੈਂਟ ਦੇ ਸਲੈਬ ਤੇ।
ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਅਲੀਸ਼ਾ। ਇਸ ਵੇਲੇ ਅ, ਗੱਲ ਕਰਾਂਗੇ G S T ਦੇ ਬਾਰੇ। G S T ਜੋ ਕਿ ਫੈਸਟਿਵ ਸੀਜ਼ਨ ਆਉਣ ਵਾਲਾ ਹੈ ਤੇ ਕੇਂਦਰ ਸਰਕਾਰ ਨੇ ਆਮ ਲੋਕਾਂ ਨੂੰ ਇੱਕ ਰਾਹਤ ਭਰਿਆ ਤੋਹਫਾ ਦਿੱਤਾ ਹੈ, ਗਿਫਟ ਦਿੱਤਾ ਹੈ, ਤੇ ਜੋ G S T ਦੇ ਚਾਰ ਸਲੈਬ ਸੀ, ਉਹਦੇ ਵਿੱਚ ਜੋ ਹੈ ਦੋ ਹੀ ਸਲੈਬ ਜੋ ਹੈ ਰਹਿ ਗਏ ਹੈ, ਜੋ ਅੱਜ ਬਾਈ ਸਤੰਬਰ ਨੂੰ ਅ, ਲਾਗੂ ਕੀਤੇ ਗਏ। ਤੇ ਇਲੈਕਟ੍ਰੋਨਿਕਸ ਦੀ ਜੇ ਗੱਲ ਕਰੀਏ, ਉਹਦਾ ਇਸ ਤੇ ਕਿੰਨਾ ਕੁ ਅਸਰ ਪਿਆ ਤੇ ਗੱਲਬਾਤ ਕਰਦੇ ਹੋਏ ਜਾਣਾਂਗੇ। Hello sir.
Hello.
Sir, ਕਿੰਨਾ ਕੁ ਅਸਰ ਪਿਆ G S T ਦਾ ਇਲੈਕਟ੍ਰੋਨਿਕਸ ਦੀ ਚੀਜ਼ਾਂ ਤੇ?
ਵੈਰੀ ਗੁੱਡ ਚੇਂਜਸ, ਬਹੁਤ ਫਰਕ ਪੈ ਗਿਆ ਹੈ। ਦਸ ਪਰਸੈਂਟ ਦਾ ਡਾਇਰੈਕਟ ਫਰਕ ਪੈ ਗਿਆ ਹੈ। ਕੁਝ ਕੰਪਨੀਜ਼ ਨੇ ਰੱਖ ਲਿਆ ਹੈ, ਬਟ ਮੋਸਟਲੀ ਜਨਰਲੀ ਸਾਰਿਆਂ ਨੂੰ ਦਸ ਪਰਸੈਂਟ ਦਾ ਫਰਕ ਪੈ ਗਿਆ ਸਿੱਧਾ। ਏਸੀਜ਼ ਜਿਹੜੀ ਇੱਕ ਰਿਕੁਆਇਰਮੈਂਟ ਹੈ, ਜਿਹਨੂੰ ਆਪਾਂ ਲਗਜ਼ਰੀ ਆਈਟਮਸ ਕੰਸੀਡਰ ਕਰਦੇ ਸੀ, ਉਹ ਅਠਾਈ ਤੋਂ ਅਠਾਰਾਂ ਪਰਸੈਂਟ ਹੋ ਗਿਆ ਹੈ।
ਹਾਂਜੀ, ਬਿਲਕੁਲ।
ਟੈਲੀਵਿਜ਼ਨ, ਉਹ ਵੀ ਰਿਕੁਆਇਰਡ ਆਈਟਮ ਹੈ, ਉਹ ਵੀ ਅਠਾਈ ਤੋਂ ਅਠਾਰਾਂ ਪਰਸੈਂਟ ਹੋ ਗਈ ਹੈ। We are very happy with it.
Okay sir, ਜਿਵੇਂ ਪਹਿਲੇ ਕੋਈ ਦੱਸ ਸਕਦੇ ਹੋ ਕਿ ਪਹਿਲੇ ਏਸੀ ਕਿੰਨੇ ਦਾ ਸੀਗਾ ਤੇ ਹੁਣ ਕਿੰਨੇ ਦਾ ਪਊਗਾ ਉਹਨਾਂ ਨੂੰ G S T ਨਾਲ?
ਜਿੱਦਾਂ ਉਨੱਤੀ ਹਜ਼ਾਰ ਦਾ, ਅਠੱਤੀ ਹਜ਼ਾਰ ਪੰਜ ਸੌ ਦਾ ਏਸੀ ਹੁੰਦਾ ਸੀ, ਉਹ ਪੈਂਤੀ ਹਜ਼ਾਰ ਦਾ ਹੋ ਗਿਆ ਹੈ ਸਿੱਧਾ। It is a big discount for anyone, cards ਤੋਂ ਇਲਾਵਾ, ਹਰ ਚੀਜ਼ ਤੋਂ ਇਲਾਵਾ। Good changes.
Good changes. Sir, ਜਿਵੇਂ ਅ, ਇਹ G S T ਘਟੀ ਹੈ, ਆਮ ਲੋਕਾਂ ਦੀ ਜੇਬ ਦੇ ਉੱਤੇ ਰਾਹਤ ਇੱਕ ਮਿਲੂਗੀ, ਉਹਨਾਂ ਨੂੰ ਹੈਵੀ ਡਿਸਕਾਊਂਟ ਮਿਲੇਗਾ ਤੇ ਫੈਸਟਿਵ ਸੀਜ਼ਨ ਵੀ ਜਿਵੇਂ ਆਉਣ ਵਾਲਾ ਹੈ, ਤੇ ਉਮੀਦ ਕਰਦੇ ਹੋ ਕਿ ਆਉਣ ਵਾਲਾ ਫੈਸਟਿਵ ਸੀਜ਼ਨ ਪੂਰਾ ਜ਼ੋਰ ਸ਼ੋਰ?
ਡੈਫੀਨਿਟਲੀ, ਸਾਰਿਆਂ ਲਈ ਸਾਰਿਆਂ ਲਈ ਵਧੀਆ ਜਾਏਗਾ। ਸਾਡੀ ਆਲਰੇਡੀ ਰਿਸਪੌਂਸ ਦਿਖ ਗਿਆ ਹੈ, ਰਿਸਪੌਂਸ ਵਧੀਆ ਜਾ ਰਿਹਾ ਹੈ। ਵਾਕ ਇਨ ਵੱਧ ਗਈ ਹੈ, ਲੋਕਾਂ ਦੀ ਇਨਕੁਆਇਰੀ ਵੱਧ ਗਈ ਹੈ। It will be very good.
Sir, ਤੁਸੀਂ ਸਿਰਫ ਏਸੀਜ਼ ਨਾਲ ਡੀਲ ਕਰਦੇ ਹੋ?
Air conditioning, refrigerator, Bedi Electronics ਤੇ ਸਾਡੇ ਕੋਲ ਏਸੀ ਹੈ, ਰੈਫਰੀਜਰੇਟਰ ਹੈ, mobile phones, T V, dryer, washer, ਸਭ ਕੁਝ, ਆਲ ਅਪਲਾਇੰਸਸ।
ਓਕੇ ਸਰ, ਤੇ ਇਹਦਾ ਇਫੈਕਟ ਸਿਰਫ ਏਸੀ ਤੇ ਪਿਆ ਜਾਂ ਬਾਕੀ ਚੀਜ਼ਾਂ ਤੇ ਵੀ ਪਿਆ?
A C and L E D ਜਿਹੜੀ ਇੱਕ ਪ੍ਰੀਮੀਅਮ ਆਈਟਮ ਆਪਾਂ ਕੰਸੀਡਰ ਕਰਦੇ ਸੀ, ਉਹਨੂੰ ਲਗਜ਼ਰੀ ਆਈਟਮ ਕੰਸੀਡਰ ਕਰਦੇ ਸੀ, ਉਹਨੂੰ ਹੁਣ ਨਾਰਮਲ ਸਲੈਬ ਤੇ ਲਿਆਏ ਅਠਾਰਾਂ ਪਰਸੈਂਟ।
ਹਾਂਜੀ।
ਇਹ ਦੋ ਚੀਜ਼ ਜੋ ਜਿਹੜੀ ਸਭ ਤੋਂ ਜ਼ਿਆਦਾ ਸੇਲ ਸੀ, ਉਹਨਾਂ ਨੂੰ ਉਹ ਲਿਆਏ ਅਠਾਰਾਂ ਪਰਸੈਂਟ ਦੇ ਸਲੈਬ ਤੇ।
ਅਠਾਰਾਂ ਤੇ ਲਿਆ।
ਹਾਂਜੀ,
ਸਰ, ਜਿਵੇਂ ਐਲ ਈ ਡੀ ਦੀ ਵਗੈਰਾ ਦੀ ਗੱਲ ਕਰੀਏ ਤੇ ਇਹਦਾ ਵੀ ਸੇਮ ਚੇਂਜ ਹੋਇਆ ਆ?
ਸੇਮ ਚੇਂਜਸ। ਹਾਂਜੀ,
ਤੇ ਅ, ਵੀ ਲੋਕ ਖਰੀਦਣਾ ਜ਼ਿਆਦਾ ਪਸੰਦ ਕਰਦੇ ਆ?
ਡੈਫੀਨਿਟਲੀ। ਹੁਣ ਉਹ ਵੱਡੇ ਸਾਈਜ਼ ਦੀ ਐਲਈਡੀ ਲੈ ਸਕਦੇ ਆ। They can go for a good, better brand A C, a better cooling A C, a more higher capacity A C ਦੇ ਲੈ ਜਾ ਸਕਦੇ ਆ।
ਓਕੇ ਸਰ, ਜਿਵੇਂ ਅ, ਇੱਕ ਜਿਵੇਂ ਪੱਕਾ ਬਿੱਲ ਹੁੰਦਾ, G S T ਹੁੰਦੀ ਹੈ ਤੇ ਲੋਕੀ ਭਰਨ ਦੇ ਲੱਗਿਆ ਮਤਲਬ ਸੋਚਦੇ ਆ ਕਿ ਇਹ ਇੰਨਾ ਦਾ।
ਨਹੀਂ ਨਹੀਂ, ਕੋਈ ਨਹੀਂ ਸੋਚਦਾ। ਹੁਣ ਤਾਂ ਸਾਰਿਆਂ ਕੋਲ G S T number ਹੈ, ਪਰਸਨਲ G S T number ਹੈ, ਕੰਪਨੀ G S T number ਹੈ, ਸਾਰੇ ਕਰ ਦਿੰਦੇ ਹੁਣ ਤਾਂ।
ਸਾਰੇ ਕਰਦੇ ਨੇ।
ਸਾਰੇ ਕਰਦੇ। ਹੁਣ ਕੈਸ਼ ਪੇਮੈਂਟ ਵੀ ਨਹੀਂ ਹੁੰਦੀ ਕਿਸੇ ਦੀ, it's all card, it's all Via net banking.
Okay sir, ਜਿਵੇਂ ਹੁਣ ਜੋ ਵੀ ਕਸਟਮਰ ਵਗੈਰਾ ਆਏਗਾ, ਉਹਨਾਂ ਨੂੰ ਉਸੇ G S T ਦੇ ਅਕੋਰਡਿੰਗ ਦੋਗੇ ਜਾਂ ਜੋ ਨਵਾਂ ਲਾਗੂ ਹੋਇਆ ਉਹਦੇ ਅਕੋਰਡਿੰਗ?
ਆਪਾਂ ਪੁਰਾਣੇ ਸਟਿੱਕਰ ਦੇ ਨਾਲ ਨਈ ਪ੍ਰਾਈਸ ਵੀ ਲਾਵਾਂਗੇ। It is a government rule. ਹੁਣ ਜਿਹੜੇ ਪੁਰਾਣੀ ਪ੍ਰਾਈਸ ਹੈ, ਉਹਦੇ ਨਾਲ ਆਪਾਂ ਨਵੀਂ ਐਮ ਆਰ ਪੀ ਵੀ ਮੈਂਸ਼ਨ ਕਰਨੀ ਹੈ, ਤਾਂ ਕਿ ਡਿਫਰੈਂਸ ਵੀ ਉਹਨਾਂ ਨੂੰ ਪਤਾ ਲੱਗੇ ਗਵਰਨਮੈਂਟ ਨੇ ਕੀ ਡਿਫਰੈਂਸ ਪਾਇਆ।
ਓਕੇ ਓਕੇ ਫੁੱਲ ਸਪੋਰਟ ਕਰਦੇ ਹੋ ਇਸ ਡਿਸੀਜਨ ਨੂੰ?
Full support, full support.
Full support. Okay sir, thank you ਜੀ।